ਜੀ ਜੀ ਰਾਤ ਕੋਈ ਅਣਪਛਾਤੇ ਕੋਈ ਬੰਦੇ ਸੀਗੇ ਫਾਇਰਿੰਗ ਉਹਨਾਂ ਨੇ ਸੜਕ ਤੋਂ ਕੀਤੀ ਸੜਕ ਤੋਂ ਕਰਕੇ ਅੰਦਰੋਂ ਦੀ ਹੁੰਦੀ ਹੋਈ ਉਹ ਲਮਾਰੀ ਚ ਵੱਜੀ ਸਾਡੇ ਮਨੀਮ ਰੱਖਿਆ ਹੋਇਆ ਜਿਹੜਾ ਅੰਦਰ ਤੇ ਇਹ ਵੀ ਰਾਤ ਹੁੰਦਾ ਹੈ ਕਈ ਦਿਨ ਦਾ ਥੱਕਿਆ ਹੋਇਆ ਸੀਗਾ ਤੇ ਅਸੀਂ ਜਦੋਂ ਸਵੇਰੇ ਆਏ ਅਸੀਂ ਦੇਖਿਆ ਵੀ ਇਹ ਹੌਲ ਕਾਦਾ ਕਿ ਸਵੇਰੇ ਅਸੀਂ ਕੈਮਰੇ ਵਗੈਰਾ ਚੈੱਕ ਕਰਨ ਲੱਗੇ ਫਿਰ ਇਹਦੀ ਅਲਮਾਰੀ ਖੋਲ੍ਹੀ ਅਲਮਾਰੀ ਦੇ ਵਿੱਚੋਂ ਕਾਰਦੋਸ ਮਿਲਿਆ ਤੇ ਫਿਰ ਅਸੀਂ ਚੈੱਕ ਕਰਨ ਲੱਗੇ ਵੀ ਕੀ ਜੀ ਜਾਇਬ ਪਤਾ ਤੁਹਾਨੂੰ ਫਿਰ ਉਦੋਂ ਪਤਾ ਲੱਗਿਆ ਵੀ ਇਹ ਗੋਲੀ ਜਾਂ ਚਲਾਈ ਗਈ ਕਿਤਨੇ ਰਾਤ ਹੈ ਫਿਰ ਅਸੀਂ ਉਦੋਂ ਹੀ ਕਾਰਗਰ ਥਾਣੇ ਨੂੰ ਫੋਨ ਕੀਤਾ ਤੇ ਉਹਨਾਂ ਨੇ ਸਵੇਰੇ ਆ ਕੇ ਹੁਣ ਚੈੱਕ ਕਰ ਰਹੇ ਆ ਵੀ ਇਹ ਕਿਹਨੇ ਕਿੰਨੀ ਵਾਰ ਦਾ ਕੀ ਲੀ ਹੈ ਇਹ ਕਿਹੜੇ ਪਿੰਡ ਚ ਪੈਂਦੀ ਫੈਕਟਰੀ ਹੈ ਇਹ ਬੇੜ ਕਾਰਗਰ ਚ ਪੈਂਦੀ ਹੈ ਤੇ ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਇਹਦੀ ਤੈਅ ਤੱਕ ਜਾਇਆ ਜਾਵੇ ਦੇਖਿਆ ਜਾਵੇ ਕਿ ਕੀ ਕੀ ਦੀ ਕਿਹਨੇ ਕੀਤਾ ਕੀਤਾ ਇਹ ਕੋਈ ਵੱਡਾ ਹਾਸਾ ਕੋਈ ਵੱਡਾ ਹਾਸਾ ਹੋ ਸਕਦਾ ਜੀ ਰਾਤ ਉਹਦੀ ਬੱਝ ਸਕਦੀ ਸੁੱਤੇ ਹੋਏ ਤੇ ਕੋਈ ਰੰਜੀਤ ਨਹੀਂ ਸੀ ਕੋਈ ਨਹੀਂ ਨਹੀਂ ਕੋਈ ਰੰਜੀਤ ਸੀ ਹਾਂਜੀ ਸਰ ਜਿਹੜੀ ਮੰਡੇਰਾ ਦੇ ਵਿੱਚ ਵਾਦਾਤ ਹੋਈ ਆ ਉਸ ਦੇ ਬਾਰੇ ਜਾਣਕਾਰੀ ਲੋ ਕਿਹੜੀ ਵਾਦਾਤ ਸੀ ਵਿਚਾਰ ਕਰ ਰਚਾ ਕਹਿੰਦਾ ਹੈ ਜਾਂ ਮੰਡੇਰਾ ਦੇ ਚ ਹੈ ਇਹ ਬਾਤਨਾ ਮੰਡੇਰਾ ਤੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਉਹ ਕਹਿੰਦਾ ਗੁਰਮੀਤ ਸਿੰਘ ਤੇ ਗੁਰਵਿੰਦਰ ਸਿੰਘ ਹੈਗੇ ਨੇ ਇਹਨਾਂ ਦੀ ਚਾਰਾ ਚਾਰੇ ਦੀ ਅਚਾਰ ਬਣਾਉਣ ਦੀ ਫਿਕਰੀ ਹੈਗੀ ਹੈ ਉੱਥੇ ਕੋਈ ਇਨਸੀਡੈਂਟ ਹੋਇਆ ਹੈ ਉਸ ਦੇ ਸੰਬੰਧ ਵਿੱਚ ਸੁਰੇ ਜਾ ਕੇ ਤਫਤੀਸ਼ ਕਰਨੀ ਨੇ ਉਹ ਕੰਬਾਤ ਰਹੀ ਦਾ ਸਾਡੇ ਅਸਲ ਗਲਤੀ ਹੋਈ ਹੈ ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਹੈ ਕੋਈ ਕਹਦਾ ਲੱਗਿਆ ਰਹੇ ਸਾਡੇ ਉੱਥੇ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ ਸੀਆਈਏ ਤੋਂ ਫੋਰੈਂਸਿਕ ਤੇ ਸਾਡੇ ਥਾਣੇ ਦੀ ਹੈ ਪੂਰਾ ਉਹਦਾ ਅਸੀਂ ਮਤਲਬ ਪਤ੍ਰੀਸ਼ ਕਰਨ ਤੋਂ ਬਾਅਦ ਹੀ ਦੱਸਾਂਗੇ ਕੋਈ ਇਹਨਾਂ ਨੂੰ ਕੋਈ ਕੰਪਨੀ ਆਈਆ ਜਾਂ ਕੀ ਕੋਈ ਕਹਿੰਦਾ ਰਹੀ ਆ ਕੋਈ ਮੰਗ ਕਿਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਜਾਈ ਸੀ ਕੋਈ ਥ੍ਰੈਟ ਕਰਾਈ ਸੀ ਮੱਟੋ ਕੋ ਸਾਨੂੰ ਇਹ ਲੱਗ ਰਿਹਾ ਸੀ ਕੋਈ ਜਿੱਦਾਂ ਇਹਦੇ ਬਿਜ਼ਨਸ 파ਟਨਰ ਦੇ ਕੋਈ ਸ਼ਾਰਟ ਆ ਮਾਮਲਾ ਕੋਈ ਹਾਲੇ ਬਾਕ ਰਿਹਾ ਹੈ ਕਿ ਮਾਮਲਾ ਹਾਲੇ ਪੂਰੀ ਤਰਤੀਸ ਕਰ ਰਹੇ ਹੋ ਤਾਂ ਬਾਅਦ ਹੀ ਆਪਣਾ ਦਰਖਾਸਤ ਪਾਜੋ। ਇਹ ਇੱਕ ਫੈਰੀ ਹੈ ਜਿਹੜਾ ਬਹੁਤ ਖੜੀ ਹੈ ਉਹ ਕੋਸ਼ਿਸ਼ ਕਰਦਾ ਬਿੱਲੀ ਜਾਉ ਹੋ ਗਿਆ ਨਾ ਮੁਰਕੇ ਉਹ ਜਿਹੜਾ ਜਿਹੜਾ ਇਹ ਟਿਰਕੀਆਂ ਮਤਲਬ ਦਾ ਫਰਲੇ ਡਿੱਗੇ ਮੈਂ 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 ਪੈਨਟ ਮੈਂ ਕਿਉਂਕਿ ਮੈਂ ਤਾਂ ਮੈਕਿੰਗ ਕੱਢ ਕੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਥੱਲੇ ਡਿੱ ਗਿਆ ਵੀ ਜਗਾ どこだよ